ਸਤਿ ਸ਼੍ਰੀ ਅਕਾਲ ਪੰਜਾਬੀਓ। ਪੰਜਾਬੀਓ, ਪੰਜਾਬ ਦੇ ਵਿੱਚ ਕਈ ਜ਼ਿਲ੍ਹਿਆਂ ਦੇ ਵਿੱਚ ਹੜ੍ਹਾਂ ਨੇ ਨੁਕਸਾਨ ਕੀਤਾ ਹੋਇਆ ਹੈ ਤੇ ਮੈਂ ਅੱਜ ਕਿੱਥੇ ਖੜਾ? ਮੈਂ ਖੜਾ ਪੰਜਾਬ ਦੇ ਸਭ ਤੋਂ ਵੱਡੇ ਅਤੇ ਅਹਿਮ ਦਰਿਆ ਸੱਤਲੁਜ, ਜਿਹਨੂੰ ਪੰਜਾਬ ਦਾ ਪੰਜਾਂ ਦਰਿਆਵਾਂ ਚੋਂ ਸਭ ਤੋਂ ਪਵਿੱਤਰ ਮੰਨਿਆ ਜਾਂਦਾ ਸੀ। ਕੀ ਹਾਲਾਤ ਨੇ, ਅੱਜ ਤੁਹਾਨੂੰ ਦਿਖਾਉਣ ਆਇਆ। ਤੁਸੀਂ ਦੇਖ ਸਕਦੇ ਹੋ ਕਿ ਪਾਣੀ ਨੇ, ਕਾਮਰੇਡ ਸਾਹਿਬ ਚੱਲ, ਸੋ ਪਾਣੀ ਨੇ ਜਿਹੜੀ ਹਾਹਾਕਾਰ ਮਚਾਈ ਹੋਈ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਲੋਕ ਪਾਣੀ ਨਾਲ ਪਰੇਸ਼ਾਨ ਨੇ। ਸਤਲੁਜ ਦੇ ਵਿੱਚ ਇਸ ਸਮੇਂ ਹੜ੍ਹ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ। ਪਾਣੀ ਦਾ ਫਲੋ ਤੁਸੀਂ ਦੇਖ ਸਕਦੇ ਹੋ ਕਿੰਨੀ ਸਪੀਡ ਨਾਲ ਜਾ ਰਿਹਾ ਹੈ। ਤੁਹਾਡਾ ਹੁਣ ਜਿਹੜਾ ਕੈਮਰੇ ਦੀ ਸਕਰੀਨ ਤੇ ਤੁਸੀਂ ਪਾਣੀ ਹੀ ਪਾਣੀ ਤੱਕ ਸਕਦੇ ਹੋ। ਇਹ ਪਾਣੀ ਪੰਜਾਬ ਦਾ ਪਾਣੀ ਜਿਹੜਾ ਅੱਜ ਤੱਕ ਲੋੜ ਵੇਲੇ ਪੰਜਾਬ ਨੂੰ ਮਿਲਿਆ ਹੀ ਨਹੀਂ। ਹੜ੍ਹਾਂ ਨਾਲ ਜਦੋਂ ਪੰਜਾਬ ਦਾ ਨੁਕਸਾਨ ਹੁੰਦਾ ਹੈ, ਉਸ ਸਮੇਂ ਮਿਲਦਾ ਹੈ। ਮੈਂ ਖੜਾ ਜਿਹੜਾ ਮਾਲਵੇ ਨੂੰ ਦੁਆਬੇ ਨਾਲ ਜੋੜਦਾ ਪੁਲ ਹੈ ਜਗਰਾਉਂ ਤੋਂ ਜਲੰਧਰ ਨੂੰ, ਸਿੱਧੋਂ ਬੇਟ ਦਰਿਆ ਦੇ ਅਸੀਂ ਖੜੇ ਆ। ਸੋ ਪਾਣੀ ਬਹੁਤ ਵੱਡੀ ਮਾਤਰਾ ਦੇ ਵਿੱਚ ਜਿਹੜਾ ਆ ਰਿਹਾ ਹੈ। ਪਾਣੀ ਦਿਖਾਇਆ ਜਾਵੇ ਕਿਸ ਤਰੀਕੇ ਆ ਜਿਹੜੀ ਬੂਟੀ ਆ ਝਾੜ ਛਿੱਛਰ ਹਨਾ, ਕਿਉਂਕਿ ਦਰਿਆ ਦਾ ਕੁਝ ਨਹੀਂ ਪਤਾ ਹੁੰਦਾ ਕਿੱਥੋਂ ਕਿੰਨਾ ਡੂੰਘਾ ਹੈ, ਕਿੱਥੋਂ ਨਹੀਂ। ਸੋ ਅੱਜ ਜਿਹੜੇ ਹਾਲਾਤ ਰੌ ਵਾਲੇ ਬਣੇ ਪਏ ਨੇ, ਇਸ ਲਈ ਅਸੀਂ ਇੱਥੇ ਲੈ ਕੇ ਆਏ ਸੀ। ਇਸ ਪਾਸੇ ਹੌਲੀ ਹੌਲੀ ਕੈਮਰਾ ਕਰਕੇ ਅਸੀਂ ਤੁਹਾਨੂੰ ਸਾਰੇ ਐਂਗਲ ਦਿਖਾਵਾਂਗੇ, ਕਿੰਨਾ ਪਾਣੀ ਹੈ, ਕੀ ਹਾਲਾਤ ਨੇ। ਤੁਸੀਂ ਇਸ ਪਾਸੇ ਦੇਖੋ, ਇਸ ਪਾਸੇ ਜਿਹੜੇ ਗੁੱਜਰ ਹੁੰਦੇ ਨੇ, ਗੁੱਜਰ ਬਰਾਦਰੀ ਦੇ ਲੋਕ ਨੇ, ਭਰਾ ਨੇ, ਉਹਨਾਂ ਦਾ ਇੱਕ ਡੇਰਾ ਹੈ। ਇੱਥੇ ਪਸ਼ੂ ਬੰਨੇ ਹੋਏ ਸੀ, ਪਰ ਪਾਣੀ ਕੱਲ ਚੜ ਗਿਆ ਸੀ। ਮੈਂ ਕੱਲ ਬਾਹਰ ਸੀ ਕਿਤੇ, ਮੇਰੇ ਤੋਂ ਆ ਨਹੀਂ ਹੋਇਆ ਤੇ ਸਾਰੇ ਡੇਰੇ ਇਹ ਖਾਲੀ ਕਰਵਾ ਲਏ ਗਏ ਨੇ। ਉਹਨਾਂ ਨੂੰ ਪਸ਼ੂ ਲੈ ਕੇ ਕਿਤੇ ਹੋਰ ਜਾਣ ਦੇ ਲਈ ਕਹਿ ਦਿੱਤਾ ਗਿਆ ਹੈ। ਅੱਜ ਪਾਣੀ ਸਤਲੁਜ ਦੇ ਵਿੱਚ ਘਟਿਆ ਹੈ, ਪਰ ਫਿਰ ਪਾਣੀ ਆਉਣ ਦੀ ਉਮੀਦ ਹੈ। ਅਗਲੇ ਤਿੰਨ ਦਿਨ ਪੰਜਾਬ ਅਤੇ ਹਿਮਾਚਲ 'ਚ ਭਾਰੀ ਬਾਰਿਸ਼ ਦੀ ਚੇਤਾਵਨੀ ਹੈ, ਜਿਸ ਕਰਕੇ ਪਾਣੀ ਹੋਰ ਚੜੂਗਾ। ਪਾਣੀ ਸਤਲੁਜ ਦੇ ਵਿੱਚ ਖਤਰੇ ਦੇ ਨਿਸ਼ਾਨ ਤੋਂ ਬਹੁਤ ਘੱਟ ਜਿਹੜਾ ਦੂਰ ਰਹਿ ਗਿਆ। ਸੋ ਪ੍ਰਮਾਤਮਾ ਨਾ ਕਰੇ ਤੇਈ ਵਾਲੇ ਹਾਲਾਤ ਬਣਨ। ਪਰ ਮੇਰੀ ਗੱਲ ਹੋ ਰਹੀ ਸੀ, ਸਾਡਾ ਮਿੱਤਰ ਸੁੱਖ ਲਾਟੀਆ, ਜਿਹੜੇ ਸੁਲਤਾਨਪੁਰ ਲੋਧੀ ਜਾਂ ਹਰੀਕੇ ਪੱਤਣ ਤੋਂ ਜਿਹੜਾ ਇਲਾਕੇ ਨੇ, ਉੱਥੇ ਤੇਈ ਵਾਲੇ ਹਾਲਾਤ ਬਣ ਚੁੱਕੇ ਨੇ। ਸੋ ਇਸ ਵਾਰ ਪ੍ਰਮਾਤਮਾ ਕਰੇ, ਖੁਦਾ ਨਾ ਖਾਸਤਾ ਕਿ ਤੇਈ ਵਾਲੇ ਹਾਲਾਤ ਬਣਨ, ਪਰ ਹਾਲਾਤ ਬੜੇ ਭਿਆਨਕ ਨੇ। ਪਾਣੀ ਹਨਾ ਆਪਦੇ ਵਿਰਾਟ ਰੂਪ ਦੇ ਵਿੱਚ, ਕਿਉਂਕਿ ਸਿਆਣੇ ਕਹਿੰਦੇ ਹੁੰਦੇ ਆ ਕਿ ਪਰਲੋ ਜਦ ਵੀ ਆਈ ਹੈ, ਉਹ ਪਾਣੀ ਦੇ ਨਾਲ ਹੀ ਆਈ ਹੈ। ਤੁਹਾਨੂੰ ਮੈਂ ਦਿਖਾਉਣ ਦੀ ਕੋਸ਼ਿਸ਼ ਕਰਦਾ ਇਸ ਪਾਸੇ, ਜਿਸ ਪਾਸੇ ਕੈਮਰਾ ਹੈ, ਇਸ ਪਾਸੇ ਲਹਿੰਦਾ ਪੰਜਾਬ ਹੈ, ਮਤਲਬ ਪਾਕਿਸਤਾਨ ਹੈ। ਸੋ ਇਹ ਪਾਣੀ ਜਿਹੜਾ ਭਾਖੜਾ ਡੈਮ ਤੋਂ ਆ ਰਿਹਾ ਹਿਮਾਚਲ ਚ ਮੀਂਹ ਪੈਣ ਕਰਕੇ, ਇਹਨੇ ਸਭ ਕੁਝ ਹੀ ਤਹਿਸ ਨਹਿਸ ਕਰ ਦੇਣਾ ਹੈ। ਤੁਹਾਨੂੰ ਮੈਂ ਕੈਮਰੇ ਦਾ ਐਂਗਲ ਬਦਲ ਕੇ ਦਿਖਾਉਣ ਦੀ ਕੋਸ਼ਿਸ਼ ਕਰਦਾ। ਦੇਖੋ, ਦੇਖੋ ਕਿੰਨੀਆਂ ਭਿਆਨਕ ਤਸਵੀਰਾਂ ਨੇ। ਜਿਸ ਪਾਸੇ ਨਜ਼ਰ ਜਾਂਦੀ ਹੈ, ਪਾਣੀ ਹੀ ਪਾਣੀ ਹੈ। ਸੋ ਪਾਣੀ ਜ਼ਿੰਦਗੀ ਦਾ ਅਹਿਮ ਅੰਗ ਹੈ, ਪਰ ਇੱਥੇ ਜਿਹੜਾ ਲੋੜੋਂ ਵੱਧ ਪਾਣੀ ਹੈ, ਇਹ ਸਾਡਾ ਵਿਨਾਸ਼।
ਸੋ ਪੁਲ ਦੇ ਉੱਪਰ ਖੜੇ ਹਾਂ ਤੇ ਤੁਹਾਨੂੰ ਭਿਆਨਕ ਤਸਵੀਰਾਂ ਦਿਖਾ ਰਹੇ ਹਾਂ। ਡਰ ਲੱਗਦਾ ਇੱਥੇ ਖੜਿਆਂ ਨੂੰ, ਥੱਲੇ ਵੱਲ ਦੇਖਿਆ ਨਹੀਂ ਜਾਂਦਾ ਕਿਉਂਕਿ ਪਾਣੀ ਦੀ ਸਪੀਡ ਬਹੁਤ ਜ਼ਿਆਦਾ ਹੈ। ਇੱਥੇ ਜੇ ਅਸੀਂ ਥੱਲੇ ਵੱਲ ਨੂੰ ਦੇਖਦੇ ਹਾਂ ਤਾਂ ਇੱਕ ਵਾਰ ਚੱਕਰ ਆਉਂਦੇ ਨੇ। ਦੂਸਰੀ ਗੱਲ, ਜਦੋਂ ਆਪਾਂ ਪੁਲਾਂ ਤੇ ਖੜੇ ਹੁੰਨੇ ਆ ਤਾਂ ਕੋਈ ਵੀ ਭਾਰੀ ਵਾਹਨ, ਟਰੱਕ ਵਗੈਰਾ, ਬੱਸ ਵਗੈਰਾ ਲੰਘਦਾ ਤਾਂ ਪੁਲ ਕੰਬਦਾ, ਜਿਹਨੂੰ ਕਹਿੰਦੇ ਆ ਸਾਹ ਲੈਂਦਾ, ਤਾਂ ਉਦੋਂ ਹੋਰ ਤਸਵੀਰਾਂ ਜਿਹੜੀਆਂ ਭਿਆਨਕ ਹੋ ਜਾਂਦੀਆਂ ਨੇ। ਦੇਖੋ ਪਾਣੀ ਦੀ ਸਪੀਡ, ਤੁਸੀਂ ਦੇਖ ਰਹੇ ਹੋ ਕਿੰਨੀ ਜ਼ਿਆਦਾ ਸਪੀਡ ਦੇ ਨਾਲ ਇਹ ਪਾਣੀ ਜਿਹੜਾ ਜਾ ਰਿਹਾ। ਸੋ ਬੜਾ ਖਤਰਨਾਕ, ਬੜੀਆਂ ਜਿਹੜੀਆਂ ਅਸੀਂ ਤਸਵੀਰਾਂ ਤੁਹਾਨੂੰ ਇਹ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਸੋ ਇਹ ਪਾਣੀ ਹੌਲੀ ਹੌਲੀ ਹੁੰਦਾ ਹੋਇਆ ਪਾਕਿਸਤਾਨ ਲਹਿੰਦੇ ਪੰਜਾਬ ਵੱਲ ਨੂੰ ਜਾਣਾ ਹੈ। ਸੋ ਇਹ ਪੁਲ ਹੈ, ਪੁਲ ਦੀਆਂ ਤਸਵੀਰਾਂ ਨੇ। ਸੋ ਬਹੁਤ ਲੰਬਾ ਜਿਹੜਾ ਪੁਲ, ਜਿਹੜਾ ਕਿ ਮਾਲਵੇ ਨੂੰ ਦੁਆਬੇ ਨਾਲ ਜੋੜਨ ਵਾਲਾ ਇਹ ਪੁਲ ਹੈ। ਚਾਰੇ ਪਾਸੇ ਤੁਸੀਂ ਤਸਵੀਰਾਂ 'ਚ ਦੇਖੋਗੇ ਪਾਣੀ ਹੀ ਪਾਣੀ ਨਜ਼ਰ ਆਊਗਾ, ਹੈਨਾ। ਇੱਕ ਵਾਰ ਦਿਲ ਦਹਿਲਦਾ ਹੈ ਅਜਿਹੀਆਂ ਤਸਵੀਰਾਂ ਦੇਖ ਕੇ। ਭਿਆਨਕ ਤਸਵੀਰਾਂ ਤੁਹਾਨੂੰ ਵਿਚਲਿਤ ਵੀ ਕਰ ਸਕਦੀਆਂ ਨੇ। ਸੋ ਅੱਜ ਦੇ ਹਾਲਾਤ ਕੀ ਨੇ, ਉਹ ਸਾਰੀ ਜਾਣਕਾਰੀ ਜਿਹੜੀ ਮੈਂ ਤੁਹਾਨੂੰ ਦੇ ਰਿਹਾ ਇਸ ਵੀਡੀਓ ਰਾਹੀਂ। ਪਰਮਾਤਮਾ ਕਰੇ ਕਿ ਇਸ ਵਾਰ ਇਦਾਂ ਦਾ ਕੋਈ ਜਿਹੜਾ ਹਾਲਾਤ ਨਾ ਬਣਨ ਕਿ ਹੜ੍ਹ ਆ ਜਾਣ। ਸੋ ਇਸ ਲਈ ਅਸੀਂ ਪਰਮਾਤਮਾ ਦੇ ਚਰਨਾਂ ਦੇ ਵਿੱਚ ਸਾਰੇ ਰਲ ਮਿਲ ਕੇ ਅਰਦਾਸ ਕਰੀਏ ਤਾਂ ਜੋ ਕਿਸੇ ਦਾ ਵੀ ਨੁਕਸਾਨ ਨਾ ਹੋਵੇ। ਇਹ ਭਿਆਨਕ ਤਸਵੀਰਾਂ ਸਤਲੁਜ ਦਰਿਆ ਦੀਆਂ ਨੇ। ਅਸੀਂ ਹੁਣ ਥੱਲੜੇ ਪਾਸੇ ਆ ਚੁੱਕੇ ਹਾਂ। ਸੋ ਆ ਜਿਹੜੀਆਂ ਪਾਣੀ ਦੀਆਂ ਪੁਲ ਖੜਾਉਣ ਲਈ ਪੁਲੀਆਂ ਬਣੀਆਂ ਨੇ ਪਾਣੀ ਦੇ ਵਿੱਚ, ਹਨਾ, ਇਹ ਤਿੰਨ ਚਾਰ ਹੀ ਆਮ ਦਿਨਾਂ ਵਿੱਚ ਇਹਨਾਂ ਕੋਲ ਦੀ ਪਾਣੀ ਹੁੰਦਾ, ਕਈ ਵਾਰ ਤਾਂ ਇੱਕ ਦੋ ਨੂੰ ਵੀ ਹੁੰਦਾ। ਪਰ ਦੇਖੋ ਤੁਸੀਂ ਭਿਆਨਕ ਹੜ੍ਹ ਕਿਵੇਂ ਕਿੰਨੀ ਵੱਡੀ ਤਾਦਾਦ ਦੇ ਵਿੱਚ ਜਿਹੜਾ ਪਾਣੀ ਆਇਆ ਹੈ। ਸਪੀਡ ਦੇਖੋ ਪਾਣੀ ਦੀ, ਜ਼ੂਮ ਕਰਕੇ ਹੌਲੀ ਹੌਲੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਉੱਪਰੋਂ ਪਹਿਲਾਂ ਤਸਵੀਰਾਂ ਦਿਖਾਈਆਂ ਨੇ, ਹੁਣ ਅਸੀਂ ਥੱਲੜੇ ਪਾਸੇ ਆਏ ਹਾਂ। ਇਸ ਲਈ ਆਏ ਹਾਂ ਕਿ ਪੰਜਾਬ ਦੇ ਵਿੱਚ ਫਿਰ ਹੜ੍ਹਾਂ ਦੀ ਜਿਹੜੀ ਮਾਰ ਉਹ ਪੈ ਚੁੱਕੀ ਹੈ। ਤਰਨਤਾਰਨ, ਕਪੂਰਥਲਾ, ਸੁਲਤਾਨਪੁਰ ਲੋਧੀ, ਇਹ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਬਿਆਸ ਲੰਘਦਾ, ਬਿਆਸ ਨੇ ਬੁਰੇ ਹਾਲ ਕੀਤੇ ਨੇ। ਹਰੀਕੇ ਪਤਨ ਦੇ ਜਿਹੜਾ ਪਾਣੀ ਉੱਥੋਂ ਆਉਂਦਾ, ਉੱਥੇ ਵੀ ਬੁਰੇ ਹਾਲ ਨੇ। ਸੋ ਜਿਹੜਾ ਸਤਲੁਜ ਹੈ, ਸਤਲੁਜ ਹਜੇ ਇੰਨਾ ਕਹਿਰਵਾਨ ਨਹੀਂ ਹੋਇਆ। ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਕਿੱਦਾਂ ਕੀ ਸਿਚੁਏਸ਼ਨ ਜਿਹੜੀ ਇਸ ਸਮੇਂ ਬਣੀ ਹੋਈ ਹੈ। ਤੁਹਾਨੂੰ ਮੈਂ ਜ਼ੂਮ ਕਰਕੇ ਜਾਂ ਨੇੜੇ ਜਾ ਜਾ ਅਸੀਂ ਪਾਣੀ ਦਿਖਾ ਰਹੇ ਹਾਂ ਕਿ ਪਾਣੀ ਦੀ ਸਪੀਡ ਕਿੰਨੀ ਹੈ। ਜਦੋਂ ਭਾਖੜੇ ਤੋਂ ਪਾਣੀ ਹੋਰ ਛੱਡਿਆ ਜਾਣਾ ਹੈ ਤਾਂ ਫੇਰ ਸਤਲੁਜ ਕਹਿਰ ਵਰਪਾਵੇਗਾ। ਇਹ ਤਸਵੀਰਾਂ ਸਿੱਧਵਾਂ ਬੇਟ ਦੀਆਂ ਨੇ, ਜਿਵੇਂ ਮੈਂ ਤੁਹਾਨੂੰ ਦੱਸਿਆ। ਸੋ ਮਾਲਕ ਕਰੇ ਤੇਈ ਵਾਲੇ ਹਾਲਾਤ ਨਾ ਬਣਨ, ਕਿਉਂਕਿ ਮੈਂ ਤੇਈ ਦੇ ਵਿੱਚ ਇੱਥੇ ਭਿਆਨਕ ਤਸਵੀਰਾਂ ਦੇਖ ਚੁੱਕਿਆ। ਚੱਲ ਬਈ ਹੌਲੀ ਹੌਲੀ ਆਈ। ਸੋ ਇਹ ਇਹ ਜਿਹੜੀਆਂ ਤਸਵੀਰਾਂ ਨੇ ਅੱਜ ਤੇਈ ਤਰੀਕ ਦੀਆਂ ਨੇ। ਤੇਈ ਨੂੰ ਪੌਂਗ ਡੈਮ ਦੇ ਵਿੱਚ ਤੇਰਾਂ ਸੌ ਬਿਆਸੀ ਜਿਹੜਾ ਫੀਟ ਪਾਣੀ ਜਿਹੜਾ ਲੈਵਲ ਹੈ, ਤੇ ਜਿਹੜਾ ਆ ਰਿਹਾ ਪਾਣੀ ਬੱਤੀ ਹਜ਼ਾਰ ਚਾਰ ਸੌ ਸੱਠ ਅਤੇ ਛੱਡਿਆ ਜਾ ਰਿਹਾ ਚੁਹੱਤਰ ਹਜ਼ਾਰ ਨੌ ਸੌ ਪਚਾਨਵੇਂ।
ਇਸੇ ਤਰੀਕੇ ਭਾਖੜਾ ਡੈਮ ਦਾ ਸੋਲਾਂ ਸੌ ਸਤਾਹਠ ਫੁੱਟ ਅੱਜ ਜਿਹੜਾ ਪਾਣੀ ਹੈ ਤੇ ਜਿਹੜਾ ਆਇਆ ਚੁਰੰਜਾ ਅੱਠ ਸੌ ਸੱਤਰ ਤੇ ਜਿਹੜਾ ਛੱਡਿਆ ਤਰਤਾਲੀ ਤਿੰਨ ਸੌ ਬਿਆਲੀ ਹੈ। ਸੋ ਆਹ ਤਰਤਾਲੀ ਹਜ਼ਾਰ ਲੀਟਰ ਪਾਣੀ ਦੇ, ਮਾਫ ਕਰਿਓ, ਤਰਤਾਲੀ ਹਜ਼ਾਰ, ਹਾਂਜੀ, ਤਿੰਨ ਸੌ ਬਿਆਲੀ ਜਿਹੜਾ ਲੈਵਲ ਹੈ, ਉਹਦੇ ਪਾਣੀ ਦੇ ਨਾਲ ਆਹ ਤਬਾਹੀ ਜਿਹੜੀ ਆ ਰਹੀ ਹੈ। ਜਿਹੜੇ ਸਥਾਨਕ ਲੋਕ ਨੇ, ਉਹਨਾਂ ਨੇ ਦੱਸਿਆ ਕਿ ਕੱਲ ਨਾਲੋਂ ਪਾਣੀ ਕੁਝ ਘਟਿਆ, ਪਾਣੀ ਉਤਰਿਆ, ਪਰ ਪਾਣੀ ਜਿਉਂ ਦਾ ਤਿਉਂ ਬਣਿਆ ਹੋਇਆ ਹੈ। ਜਦੋਂ ਪਾਣੀ ਆਉਂਦਾ, ਜਿੰਨੀ ਵੀ ਗੰਦਗੀ ਹੁੰਦੀ ਹੈ, ਕਿਉਂਕਿ ਇਹਦੇ ਵਿੱਚ ਪੋਲਿਊਸ਼ਨ ਬਹੁਤ ਹੁੰਦਾ ਹੈ, ਇਹ ਲੁਧਿਆਣੇ ਵਿੱਚ ਦੀ ਲੰਘਦਾ ਹੈ ਤੇ ਇਹ ਫਿਰ ਪਾਣੀ ਸਾਰਾ ਕੁਝ ਸਾਫ਼ ਕਰ ਦਿੰਦਾ ਹੈ। ਤੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਰੇਤ ਰੰਗਾ ਪਾਣੀ ਹੈ, ਭਾਵ ਪਹਾੜਾਂ ਦੇ ਵਿੱਚ ਬਹੁਤ ਵੱਡੀ ਪੱਧਰ ਤੇ ਮੀਂਹ ਪਏ ਨੇ, ਉਹਨਾਂ ਦੇ ਨਾਲ ਜਿਹੜਾ ਇਹ ਪਾਣੀ ਰੁੜ ਕੇ ਜਿਹੜਾ ਗੰਦਮੰਦ ਉਹ ਲਿਜਾ ਚੁੱਕਿਆ ਹੈ। ਇਸ ਪਾਸੇ ਕੁਝ ਜਿਹੜੇ ਸਥਾਨਕ ਲੋਕ ਨੇ, ਸਾਨੂੰ ਉਹ ਵੀ ਬੈਠੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਨੇ ਦੱਸਿਆ ਕਿ ਪਾਣੀ ਦਾ ਜਿਹੜਾ ਲੈਵਲ ਹੈ ਉਹ ਕੱਲ ਨਾਲੋਂ ਜ਼ਰੂਰ ਘਟਿਆ ਹੈ। ਇਹ ਆਲੇ ਦੁਆਲੇ ਪਿੰਡਾਂ ਦੇ ਲੋਕ ਨੇ, ਇੱਥੇ ਆ ਕੇ ਇਹ ਇਸ ਸਮੇਂ ਬੈਠ ਜਾਂਦੇ ਨੇ, ਦੇਖਦੇ ਨੇ ਵੀ ਕਿਤੇ ਪਾਣੀ ਸਾਡੇ ਪਿੰਡਾਂ ਦੇ ਵਿੱਚ ਨੁਕਸਾਨ ਤਾਂ ਨਹੀਂ ਕਰੂਗਾ। ਸੋ ਪਾਣੀ ਕੱਲ ਆ ਜਿਹੜਾ ਸਾਰਾ ਗਿੱਲਾ ਗਿੱਲਾ ਥਾਂ ਤੁਹਾਨੂੰ ਦਿਖ ਰਿਹਾ, ਦਿਖਾ ਰਿਹਾ ਹੋਊਗਾ ਕੈਮਰੇ ਤੇ, ਇੱਥੇ ਤੱਕ ਪਾਣੀ ਸੀਗਾ। ਸੋ ਪਾਣੀ ਕੱਲ ਨਾਲੋਂ ਘਟਿਆ ਜ਼ਰੂਰ ਹੈ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਹੜ੍ਹਾਂ ਵਰਗੇ ਹਾਲਾਤ ਬਣ ਸਕਦੇ ਨੇ। ਇਸ ਲਈ ਜਿਹੜੇ ਦਰਿਆਵਾਂ ਦੇ ਕੰਢਿਆਂ ਤੇ ਰਹਿਣ ਵਾਲੇ ਲੋਕ ਨੇ, ਉਹ ਸਤਰਕ ਰਹਿਣ, ਇਹਨੂੰ ਚੇਤਾਵਨੀ ਦੇ ਵਜੋਂ ਮੰਨਿਆ ਜਾਵੇ, ਪਰ ਡਰਿਆ ਵੀ ਨਾ ਜਾਵੇ। ਅਸੀਂ ਕੋਈ ਡਰ ਨਹੀਂ ਫੈਲਾ ਰਹੇ, ਪਰ ਜਿਹੜੀ ਐਕਚੁਅਲ ਦੇ ਵਿੱਚ ਜਿਹੜੇ ਹਾਲਾਤ ਨੇ, ਸਿਚੁਏਸ਼ਨ ਨੇ, ਤੁਹਾਨੂੰ ਉਹ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਪਾਣੀ ਦਾ ਜਿਹੜਾ ਸਪੀਡ ਹੈ ਉਹ ਆਹ ਇੱਥੋਂ ਤੁਹਾਨੂੰ ਚੈੱਕ ਆਊਗੀ, ਜਿਹੜਾ ਹੁਣ ਇਹ ਜਿਹੜਾ ਆ ਦੇਖੋ, ਇੱਥੇ ਤੁਹਾਨੂੰ ਚੈੱਕ ਆਊਗੀ। ਦੇਖੋ ਕਿੰਨੀ ਸਪੀਡ ਹੈ ਪਾਣੀ ਦੀ। ਆਥਣ ਦਾ ਸਮਾਂ ਹੋ ਚੁੱਕਿਆ ਹੈ ਤੇ ਹਨੇਰਾ ਹੋਣ ਦੇ ਵੱਲ ਹੈ, ਪਰ ਪਾਣੀ ਦੀ ਜਿਹੜੀ ਰਫ਼ਤਾਰ ਹੈ ਉਹ ਮੱਠੀ ਨਹੀਂ ਪਈ। ਅਗਲੀਆਂ ਜਿਵੇਂ ਦਿਨਾਂ ਦੇ ਵਿੱਚ ਭਿਆਨਕ ਮੀਂਹ ਦੀ ਚੇਤਾਵਨੀ ਹੈ, ਤਾਂ ਇਹ ਜਿਹੜਾ ਭਾਖੜੇ ਤੋਂ ਪਾਣੀ ਆਉਂਦਾ, ਜਦੋਂ ਇਹ ਵੱਧ ਛੱਡਿਆ ਜਾਊਗਾ, ਫਲੱਡ ਗੇਟ ਖੋਲੇ ਜਾਣਗੇ, ਕਿਉਂਕਿ ਭਾਖੜਾ ਸੋਲਾਂ ਸੌ ਅੱਸੀ ਫੁੱਟੀ ਪਾਣੀ ਜਿਹੜਾ ਉਹ ਚ ਰੱਖਿਆ ਜਾ ਸਕਦਾ ਹੈ। ਇਸ ਲਈ ਅੱਜ ਸਤਾਹਠ ਦੇ ਕਰੀਬ ਹੋ ਗਿਆ, ਬਾਰਾਂ ਤੇਰਾਂ ਫੁੱਟ ਪਾਣੀ ਜਿਹੜਾ ਖਤਰਨਾਕ ਪੱਧਰ ਰਹਿ ਗਿਆ। ਸੋ ਉੱਥੇ ਤੱਕ ਲਿਜਾਂਦੇ ਨਹੀਂ ਹੁੰਦੇ, ਜਦੋਂ ਸੱਤਰ ਬਹੱਤਰ ਦੇ ਨੇੜੇ ਪਝੱਤਰ ਦੇ ਹੋ ਜਾਊਗਾ ਤਾਂ ਉਦੋਂ ਜਿਹੜੇ ਫਲੱਡ ਗੇਟ ਆ ਉਹ ਖੋਲ ਦਿੱਤੇ ਜਾਣਗੇ, ਫਿਰ ਇਹਨਾਂ ਪਿੰਡਾਂ ਦੇ ਵਿੱਚ ਭਿਆਨਕ ਤਬਾਹੀ ਮੱਚ ਸਕਦੀ ਆ। ਇਸ ਲਈ ਪਰਮਾਤਮਾ ਕਰੇ ਕਿ ਤੇਈ ਵਾਲੇ ਹਾਲਾਤ ਦੁਬਾਰਾ ਨਾ ਬਣਨ। ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ ਕਿ ਜਿਹੜੇ ਵੀ ਦਰਿਆਵਾਂ ਕੰਢੇ ਵਸਦੇ ਲੋਕ ਆ, ਹਨਾ, ਉਹ ਆਪਦਾ ਖਿਆਲ ਰੱਖਣ, ਪਰਮਾਤਮਾ ਉਹਨਾਂ ਤੇ ਕੋਈ ਵੀ ਜਿਹੜੀ ਵਿਪਤਾ ਨਾ ਪਾਵੇ, ਕਿਉਂਕਿ ਇਹ ਰਾਜ ਸਿੱਖ ਬਰਾਦਰੀ ਦੇ ਜ਼ਿਆਦਾਤਰ ਜਿਹੜੇ ਲੋਕ ਹੁੰਦੇ ਨੇ ਉਹ ਹੁੰਦੇ ਨੇ, ਤੇ ਇਹਨਾਂ ਦਾ ਕਿੱਤਾ ਕੀ ਹੁੰਦਾ ਹੈ? ਇਹ ਖੇਤੀਬਾੜੀ ਕਰਦੇ ਨੇ, ਇਹਦੇ ਨਾਲ ਨਾਲ ਡੰਗਰ ਪਾਲਦੇ ਨੇ, ਪਸ਼ੂ ਇਹਨਾਂ ਕੋਲੇ ਹੁੰਦੇ ਨੇ। ਤੇ ਫਿਰ ਜਦੋਂ ਮੀਂਹ ਆਉਂਦਾ, ਜਿਵੇਂ ਹੁਣ ਤੁਹਾਨੂੰ ਮੈਂ ਪਹਿਲਾਂ ਉੱਪਰੋਂ ਦਿਖਾ ਰਿਹਾ ਸੀ ਕਿ ਕੁਝ ਗੁੱਜਰ ਭਾਈਚਾਰੇ ਦੇ ਲੋਕਾਂ ਨੂੰ ਡੰਗਰ ਲੈ ਕੇ ਬਾਹਰ ਵੀ ਜਾਣਾ ਪਿਆ। ਇਸ ਲਈ ਹਰ ਵਾਰ ਹਰ ਵਾਰ ਨੁਕਸਾਨ ਹੁੰਦੇ ਨੇ। ਅਸੀਂ ਦੇਸ਼ ਦੀ ਆਜ਼ਾਦੀ ਦੇ ਇੰਨੇ ਸਾਲਾਂ ਤੋਂ ਬਾਅਦ ਵੀ ਦਰਿਆਵਾਂ ਦੇ ਬੰਨ ਨਹੀਂ ਪੱਕੇ ਕਰ ਪਾਏ। ਇਹ ਸਾਡੀਆਂ ਸਰਕਾਰਾਂ 'ਚ ਕਮੀ ਹੈ, ਸਾਡੇ ਲੋਕਾਂ 'ਚ ਕਮੀ ਹੈ, ਅਸੀਂ ਨਿਕੰਮੇ ਲੋਕ ਚੁਣਦੇ ਰਹੇ ਹਾਂ। ਸੋ ਉਮੀਦ ਕਰਦੇ ਹਾਂ ਕਿ ਇਸ ਵਾਰ ਭਿਆਨਕ ਹੜ੍ਹ ਨਹੀਂ ਆਉਣਗੇ ਅਤੇ ਤਬਾਹੀ ਦਾ ਮੰਜ਼ਰ ਨਹੀਂ ਦੇਖਣਾ ਪਵੇਗਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।